ਅ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਸਾਡਾ Bakhtaur Dhillon Facebook page, Instagram ਤੇ YouTube। ਮੇਰੀ ਬੇਨਤੀ ਰਿਕੁਐਸਟ ਹੈ ਵੀ ਤੁਸੀਂ ਸਾਡੇ ਪੇਜ ਨੂੰ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਅਗਰ ਕੋਈ ਸੁਝਾਅ ਹੁੰਦਾ ਤਾਂ ਸਾਨੂੰ ਇਹਦੇ ਵਿੱਚ ਮੈਸੇਜ ਕਰਕੇ ਦੱਸਿਆ ਕਰੋ, ਤੇ ਤਾਂ ਕਿ ਸਾਨੂੰ ਵੀ ਪਤਾ ਲੱਗਦਾ ਰਹਿੰਦਾ ਵੀ ਕਿਸ ਤਰ੍ਹਾਂ ਦੀਆਂ ਸਾਡੀਆਂ ਲੋਕ ਕਿੰਨੇ ਕੁ ਮਤਲਬ ਦੇਸ਼ਾਂ ਦੇ ਵਿੱਚ ਤੇ ਪ੍ਰਦੇਸ਼ਾਂ ਦੇ ਵਿੱਚ ਜਿੰਨੇ ਵੀ ਸਾਡੇ ਭੈਣ ਭਰਾ ਸੁਣਦੇ ਆ, ਸਾਨੂੰ ਵੀ ਹੌਸਲਾ ਅਫਜ਼ਾਈ ਹੁੰਦੀ ਹੈ ਇਸ ਦੇ ਵਿੱਚ ਵੀ ਸਾਡੇ ਅੱਗੇ ਸਾਡੇ ਨਾਲ ਜੁੜਦੇ ਆ ਰੋਜ਼ ਦੀ ਤਰ੍ਹਾਂ ਖਬਰਾਂ ਚੋਂ ਖਬਰ ਦੇ ਵਿੱਚ Bakhtaur Dhillon ਜੀ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, ਢਿੱਲੋਂ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਕੱਲ ਇੱਕ ਐਕਸੀਡੈਂਟ ਹੋਇਆ ਜੀ। ਮਤਲਬ ਐਕਸੀਡੈਂਟ ਇਹ ਹੋਇਆ ਵੀ ਅਖਬਾਰਾਂ ਜਿਹੜੀਆਂ ਜਲੰਧਰ ਤੋਂ, ਚੰਡੀਗੜ੍ਹ ਤੋਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਅਖਬਾਰਾਂ ਆਉਣੀਆਂ ਸੀਗੀਆਂ, ਉਹ ਸਾਰੀਆਂ ਰਾਹ ਦੇ ਵਿੱਚ ਹੀ ਸੁੱਟ ਲਈਆਂ। ਇਹ ਕੀ ਕਾਰਨ ਹੋਇਆ, ਕਿਉਂ ਸੁੱਟੀਆਂ ਗਈਆਂ, ਇਹਦੇ ਵਿੱਚ ਕੀ ਰੀਜਨ ਸੀਗਾ? ਇਦੋਂ ਪਹਿਲਾਂ ਵੀ ਕੋਈ ਇਸ ਤਰ੍ਹਾਂ ਦਾ ਐਕਸੀਡੈਂਟ ਹੋਇਆ ਜਿਹਦੇ ਕਾਰਨ ਇਹ ਮਤਲਬ ਅਖਬਾਰਾਂ ਘਰਾਂ 'ਚ ਨਹੀਂ ਆਈਆਂ? ਕੋਈ ਖਾਸ ਖਬਰ ਸੀ ਜਾਂ ਕੀ ਸੀ ਕੀ ਨਹੀਂ, ਇਹਦੇ ਬਾਰੇ ਜਿੰਨੇ ਸਾਡੇ ਵਿਦੇਸ਼ਾਂ ਦੇ ਵਿੱਚ ਸਰੋਤੇ ਆ ਜਾਂ ਆਪਣੇ ਪੰਜਾਬ ਦੇ ਵਿੱਚ ਸੁਣਨ ਵਾਲੇ ਸਰੋਤੇ ਆ, ਉਹਨਾਂ ਨੂੰ ਸਭ ਦੱਸੋ ਮਾੜਾ ਜਿਹਾ ਵੀ ਕੀ ਕਾਰਨ ਰਿਹਾ ਹੈ।
ਮੈਂ ਇਹਨੂੰ ਇਨਸੀਡੈਂਟ ਨਹੀਂ, ਲੋਕਤੰਤਰ ਤੇ ਹਮਲਾ ਸਮਝਦਾ।
ਜੀ, ਹਮਲਾ ਕੀਤਾ ਜੀ।
ਭਾਰਤ ਉੱਨੀ ਸੌ ਸੰਤਾਲੀ ਚ ਆਜ਼ਾਦ ਹੋਇਆ ਸੀ।
ਜੀ।
ਉਦੋਂ ਪਹਿਲਾਂ ਕੀ ਕੁਝ ਹੁੰਦਾ ਰਿਹਾ ਉਹ ਮੇਰੀ ਜਾਣਕਾਰੀ 'ਚ ਨਹੀਂ, ਲੇਕਿਨ ਉੱਨੀ ਸੌ ਸੰਤਾਲੀ ਤੋਂ ਬਾਅਦ ਪਹਿਲੀ ਵਾਰ ਇਸ ਦੇਸ਼ ਦੇ ਲੋਕਾਂ ਨੇ ਪੱਚੀ ਜੂਨ ਉੱਨੀ ਸੌ ਪਝੱਤਰ ਦੀ ਰਾਤ ਨੂੰ ਜਦੋਂ ਐਮਰਜੈਂਸੀ ਲੱਗੀ ਹੈ
ਜੀ,
ਤੇ ਐਮਰਜੈਂਸੀ ਲੱਗਣ ਤੋਂ ਅਗਲੇ ਦਿਨ ਬਾਅਦ ਹੀ ਇਹ ਨਜ਼ਾਰਾ ਦੇਖਿਆ ਸੀ।
ਠੀਕ ਹੈ ਜੀ।
ਉਦੋਂ ਸਾਰੇ ਅਖਬਾਰ ਜਿਹੜੇ ਸੀ, ਟੈਲੀਵਿਜ਼ਨ ਤਾਂ ਮੇਰਾ ਖਿਆਲ ਸ਼ਾਇਦ ਸਰਕਾਰੀ ਵੀ ਨਹੀਂ ਸੀ, ਸਰਕਾਰੀ ਸ਼ਾਇਦ ਹੋਵੇ ਨਿੱਕਾ ਮੋਟਾ, ਉਸ ਤਰ੍ਹਾਂ ਦੀ ਗੱਲ ਨਹੀਂ।
ਨਹੀਂ ਸੀ,
ਜਿੰਨੇ ਵੀ ਅਖਬਾਰ ਸੀ, ਸਾਰੀਆਂ ਅਖਬਾਰਾਂ ਦੇ ਦਫ਼ਤਰਾਂ ਦੇ ਵਿੱਚ ਜਾ ਕੇ ਅਫਸਰ ਬੈਠ ਗਏ ਸੀ।
ਅੱਛਾ ਜੀ।
ਔਰ ਅਖਬਾਰਾਂ ਵਾਲਿਆਂ ਵਾਸਤੇ ਇਹ ਹੁਕਮ ਸੀ ਕਿ ਜਿਹੜੀ ਵੀ ਤੁਹਾਡੇ ਕੋਲੇ ਕੋਈ ਖਬਰ ਆਉਂਦੀ ਹੈ, ਉਹ ਖਬਰ ਸਾਨੂੰ ਦਿਖਾਓ, ਪੇਜ ਬਣਾ ਲਓ, ਖਬਰ ਦਿਖਾਓ, ਮੂਹਰੇ ਰੱਖੋ ਪੇਜ, ਉਹ ਪੜ੍ਹਨਗੇ ਫਿਰ ਕਿ ਇਹਨਾਂ ਦੇ ਵਿੱਚੋਂ ਕਿਹੜੀ ਖਬਰ ਠੀਕ ਹੈ ਤੇ ਕਿਹੜੀ ਗਲਤ ਹੈ।
ਠੀਕ ਹੈ ਜੀ ਗਲਤ ਹੈ।
ਜਿਹੜੀ ਖਬਰ ਦੇ ਉੱਤੇ ਉਹ ਕਾਟਾ ਲਾ ਦੇਣਗੇ, ਇਹਦਾ ਮਤਲਬ ਹੈ ਵੀ ਉਹ ਖਬਰ ਕੱਢ ਦਿਓ, ਉਹ ਖਬਰ ਦੀ ਕੋਈ ਲੋੜ ਨਹੀਂ।
ਜੀ।
ਉਹ ਖਬਰ ਜਿਹੜੀ ਹੈ ਦੇਸ਼ ਵਾਸਤੇ ਘਾਤਕ ਹੈ, ਦੇਸ਼ ਦੀ ਏਕਤਾ ਅਖੰਡਤਾ ਲਈ ਘਾਤਕ ਹੈ।
ਅੱਛਾ ਜੀ।
ਇਹ ਕਰਕੇ ਇਹਨੂੰ ਕਹਿੰਦੇ ਆ ਸੈਂਸਰਸ਼ਿਪ।
ਸੈਂਸਰਸ਼ਿਪ।
ਹਾਂ, ਤੇ ਅਖਬਾਰਾਂ ਨੇ ਫਿਰ ਉਹਦਾ ਇੱਕ ਹੱਲ ਕੱਢਿਆ ਸੀ। ਹੱਲ ਇਹ ਕੱਢਿਆ ਸੀ ਕਿ ਉਹ ਖਬਰ ਚੱਕ ਦਿੰਦੇ ਸੀ, ਲੇਕਿਨ ਜਿਹੜੀ ਖਾਲੀ ਥਾਂ ਸੀ, ਖਾਲੀ ਥਾਂ ਦੇ ਉੱਤੇ ਲਿਖ ਦਿੰਦੇ ਸੀ ਸੈਂਸਰਸ਼ਿਪ ਦੀ ਭੇਟ।
ਅੱਛਾ ਜੀ।
ਪੰਜਾਬੀ ਅਖਬਾਰ ਤਾਂ ਇਹ ਲਿਖਦੇ ਸੀ, ਅੰਗਰੇਜ਼ੀ ਲਿਖਦੇ ਹੁੰਦੇ ਸੀ ਸੈਂਸਰਡ ਨਿਊਜ਼, ਮਤਲਬ ਇਹ ਸੈਂਸਰ ਹੋ ਗਈ।
ਅਖਬਾਰ, ਠੀਕ ਹੈ ਜੀ। ਠੀਕ ਹੈ।
ਤਾਂ ਪਾਠਕ ਸਮਝ ਜਾਂਦੇ ਸੀ ਪੜ੍ਹਨ ਵਾਲੇ ਕਿ ਇਹ ਜਿਹੜੀ ਹੈਗੀ ਹੈ ਸਰਕਾਰ ਨੂੰ ਇਹ ਖਬਰ ਚੁਭਦੀ ਹੈ, ਸਰਕਾਰ ਦੇ ਖਬਰ ਹਜ਼ਮ ਨਹੀਂ ਹੁੰਦੀ।
ਚੁਭਦੀ ਹੈ, ਜੀ।
ਜੇ ਆਪਾਂ ਉਸ ਦੌਰ ਨੂੰ ਦੇਖੀਏ ਤੇ ਉਸ ਦੌਰ ਦੇ ਵਿੱਚ ਐਂ ਲੱਗਦਾ ਸੀ ਵੀ ਸਭ ਕੁਝ ਠੀਕ ਠਾਕ ਹੈ, ਖਬਰਾਂ ਲੋਕਾਂ ਕੋਲੇ ਤੱਕ ਜਾਂਦੀਆਂ ਨਹੀਂ ਸੀ।
ਠੀਕ ਹੈ।
ਜਦੋਂ ਲੋਕਾਂ ਦੇ ਕੋਲੇ ਖਬਰਾਂ ਨਾ ਜਾਣ, ਲੋਕ ਖਬਰਾਂ ਨਾ ਪੜ੍ਹਨ, ਉਹਨਾਂ ਦਾ ਜਿਹੜਾ ਅੰਦਰਲਾ ਗੁੱਭ ਘਬਾਟ ਆ ਉਹ ਅੰਦਰੇ ਜਮ੍ਹਾਂ ਹੋ ਜਾਂਦਾ।
ਜਾਵਾਂ।
ਫਿਰ ਇੱਕ ਸਮਾਂ ਆਉਂਦਾ ਜਦੋਂ ਉਹ ਢੱਕਣ ਚੱਕਿਆ ਜਾਂਦਾ ਤੇ ਫਿਰ ਉਬਾਲਾ ਵੱਜਦਾ, ਤੇ ਉਹ ਉਬਾਲਾ ਆਲੇ ਦੁਆਲੇ ਬੈਠੇ ਲੋਕਾਂ ਨੂੰ ਫਿਰ ਸਾਰਿਆਂ ਨੂੰ ਜਿਹੜਾ ਭੁੰਨ ਦਿੰਦਾ ਹੈ, ਮਤਲਬ ਛਾਲੇ ਪੈਂਦੇ ਜੋ ਗਰਮ ਪਾਣੀ ਪਊਗਾ।
ਵਾਹ, ਬਿਲਕੁਲ ਜੀ। ਜੀ। ਛਾਲੇ ਪੈਂਦੇ, ਬਿਲਕੁਲ ਜੀ, ਬਿਲਕੁਲ ਜੀ, ਪਾਣੀ ਉਬਲੂਗਾ।
ਇਹੀ ਕੁਛ ਮਤਲਬ ਉਸ ਵੇਲੇ ਇੰਦਰਾ ਗਾਂਧੀ ਨਾਲ ਹੋਇਆ ਸੀ।
ਜੀ।
ਇੰਦਰਾ ਗਾਂਧੀ ਨੇ ਸੈਂਸਰਸ਼ਿਪ ਲਾਤੀ ਸੀ। ਪੱਚੀ ਜੂਨ ਪਝੱਤਰ ਨੂੰ ਐਮਰਜੈਂਸੀ ਲੱਗੀ ਤੇ ਉੱਨੀ ਸੌ ਸਤੱਤਰ ਦੇ ਵਿੱਚ ਉਹਨੇ ਅਫਸਰਾਂ ਨੂੰ ਪੁੱਛਿਆ, ਏਜੰਸੀਆਂ ਦੇ ਵੱਡੇ ਵੱਡੇ ਜਿਹੜੇ ਲੋਕ ਸੀ ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਕਿਹਾ ਕਿ ਹੁਣ ਦੱਸੋ ਆਪਾਂ ਨੂੰ ਕੀ ਕਰਨਾ ਚਾਹੀਦਾ, ਕਿਵੇਂ ਹੈ ਲੋਕ?
ਜੀ।
ਤੇ ਅਫਸਰਾਂ ਨੇ ਕਿਹਾ ਜੀ ਤੁਹਾਡੀ ਸੁੱਤੀ ਗੰਗਾ ਬਸਦੀ ਹੈ ਮੈਡਮ, ਇੰਨੇ ਲੋਕ ਖੁਸ਼ ਹੈ ਤੁਹਾਡੇ ਤੇ, ਜਦੋਂ ਮਰਜ਼ੀ ਇਲੈਕਸ਼ਨ ਦਾ ਐਲਾਨ ਕਰਦੇ ਤੁਹਾਨੂੰ ਕੌਣ ਹਰਾਊਗਾ, ਤੁਸੀਂ ਤਾਂ ਤੁਸੀਂ ਤਾਂ ਫਿਰ ਪਾਰਲੀਮੈਂਟ ਦੇ ਮੈਂਬਰ ਬਣ ਜਾਓਗੇ ਔਰ ਤੁਹਾਡੀ ਸਰਕਾਰ ਬਣੂਗੀ।
ਪੋਚੇ ਮਾਰਨੇ ਸ਼ੁਰੂ ਕਰਤੇ। ਜੀ। ਜੀ।
ਇੰਦਰਾ ਗਾਂਧੀ ਨੇ ਇਲੈਕਸ਼ਨ ਕਰਵਾਤੀ ਤੇ ਮੂਧੇ ਮੂੰਹ ਵੱਜੀ ਕਾਂਗਰਸ ਵੀ ਤੇ ਇੰਦਰਾ ਗਾਂਧੀ।
ਇੰਦਰਾ ਗਾਂਧੀ ਵੀ।
ਮੂਧੇ ਮੂੰਹ ਵੱਜੀ ਮਤਲਬ ਕੋਈ ਛੋਟੀ ਸੱਟ ਨਹੀਂ ਸੀ, ਬਹੁਤ ਵੱਡੀ ਸੱਟ ਹੈ।
ਵੱਡੀ ਸੱਟ ਹੈ ਬਹੁਤ।
ਗੱਲ ਵੱਖਰੀ ਹੈ ਕਿ ਜਿਹੜੇ ਉਹ ਤੋਂ ਬਾਅਦ ਆਏ ਸੀ ਉਹ ਮੌਕਾ ਨਹੀਂ ਸੰਭਾਲ ਸਕੇ।
ਜੀ। ਜੀ।
ਹੁਣ ਆਪਾਂ ਕਰੀਏ ਕੱਲ੍ਹ ਦੀ ਗੱਲ।
ਕੱਲ੍ਹ ਦੀ ਗੱਲ।
ਕੱਲ੍ਹ ਵਾਲੀ ਖਬਰ ਜਿਹੜੀ ਹੈਗੀ ਹੈ, ਇਹ ਖਬਰ ਅਣਕਿਆਸੀ ਹੈ, ਅਣਕਿਆਸੀ ਇਨਸੀਡੈਂਟ ਹੈ।
ਅਣਕਿਆ, ਬਿਲਕੁਲ ਜੀ।
ਲੋਕ ਆਪਣੇ ਘਰਾਂ 'ਚ ਬੈਠੇ ਹੈ ਤੇ ਟੈਲੀਫੋਨ ਆਉਣੇ ਸ਼ੁਰੂ ਹੋ ਗਏ।
ਜੀ।
ਮੈਨੂੰ ਅਰਲੀ ਇਨ ਦੀ ਮਾਰਨਿੰਗ ਟੈਲੀਫੋਨ ਆਉਂਦਾ ਹੈ ਮਾਝੇ ਚੋਂ ਇੱਕ ਬੰਦੇ ਦਾ ਕਿ ਜੀ ਤੁਹਾਡੇ ਘਰੇ ਅਖਬਾਰ ਪਹੁੰਚ ਗਿਆ?
ਜੀ।
ਮੈਂ ਕਿਹਾ ਜੀ ਪਹੁੰਚ ਗਿਆ। ਕਹਿੰਦਾ ਜੀ ਸਾਡੇ ਤਾਂ ਅਖਬਾਰ ਹੀ ਨਹੀਂ ਆਈ।
ਅਖਬਾਰ ਹੀ ਨਹੀਂ ਆਏ।
ਮੈਂ ਕਿਹਾ ਕਿ ਮੇਰੇ ਵਾਲਾ ਅਖਬਾਰ ਨਹੀਂ ਆਇਆ ਜਿਹੜਾ ਮੈਂ ਪੜ੍ਹਦਾ ਜਾਂ ਕੋਈ ਕੋਈ ਨਹੀਂ? ਕਹਿੰਦਾ ਜੀ ਕੋਈ ਵੀ ਅਖਬਾਰ ਨਹੀਂ ਆਇਆ।
ਬਿਲਕੁਲ ਜੀ।
ਮੈਂ ਕਿਹਾ ਵੀ ਪਤਾ ਕਰੋ ਮੇਰੇ ਘਰੇ ਕਿਵੇਂ ਅਖਬਾਰ ਆ ਗਿਆ ਤੇ ਦੂਜੇ ਥਾਵਾਂ ਤੇ ਨਹੀਂ ਆ ਗਿਆ।
ਹੂੰ।
ਤੇ ਥੋੜੇ ਸਮੇਂ ਬਾਅਦ ਵੱਖ-ਵੱਖ ਥਾਵਾਂ ਤੋਂ ਇਨਫੋਰਮੇਸ਼ਨ ਆ ਗਈ ਕਿ ਸਵੇਰੇ ਅਰਲੀ ਇਨ ਦੀ ਮਾਰਨਿੰਗ, ਮੈਂ ਅਖਬਾਰਾਂ ਬਾਰੇ ਤੁਹਾਨੂੰ ਦੱਸ ਦਿੰਦਾ ਕਿ ਜਿਹੜੇ ਅਖਬਾਰਾਂ ਵਾਲੀਆਂ ਗੱਡੀਆਂ ਚੱਲਦੀਆਂ ਨਾ, ਉਹ ਰਾਤ ਨੂੰ ਮਤਲਬ ਦਸ ਗਿਆਰਾਂ ਵਜੇ ਉਹਦੇ ਵਿੱਚ ਬਾਰਾਂ ਜਾਂ ਇੱਕ ਵਜੇ ਤੱਕ ਜਿਹੜੀਆਂ ਤੱਕ ਵੱਡੇ ਅਖਬਾਰ ਹੈ, ਜਿਵੇਂ ਟ੍ਰਿਬਿਊਨ ਹੋ ਗਿਆ ਜਾਂ ਤੁਹਾਡਾ ਜਿਨ੍ਹਾਂ ਦੀ ਸਰਕੂਲੇਸ਼ਨ ਬਹੁਤ ਜ਼ਿਆਦਾ ਹੈ, ਜਗਬਾਣੀ ਅਜੀਤ ਹੋ ਗਿਆ, ਇਹਨਾਂ ਦੀਆਂ ਗੱਡੀਆਂ ਆਪਦੀਆਂ, ਇਹਨਾਂ ਤੋਂ ਜਿਹੜੀਆਂ ਇਹਨਾਂ ਨੇ ਆਪਣੀਆਂ ਗੱਡੀਆਂ ਹਾਇਰ ਕੀਤੀਆਂ ਹੁੰਦੀਆਂ, ਜਿਉਂ ਜਲੰਧਰ ਤੋਂ ਲੱਗਦੇ ਹੈ ਰੂਟ ਬਣੇ ਹੁੰਦੇ ਹੈ ਕਿ ਆਹ ਲਓ ਜੀ ਇਹਨਾਂ ਰੂਟਾਂ ਦੇ ਉੱਤੇ ਇਹਨਾਂ ਨੇ ਅਖਬਾਰ ਸੁੱਟਣੇ।
ਜੀ। ਜੀ। ਅਜੀਤ ਹੈ, ਜ਼ਿਆਦਾ ਆਪਦੀ। ਜੀ। ਛੋਟੇ।
ਜਿਨ੍ਹਾਂ ਨੇ ਅਖਬਾਰ ਸੁੱਟਣੇ ਹੁੰਦੇ ਅਖਬਾਰ ਦੀ ਫਿਰ ਉਹ ਸੈਟਿੰਗ ਕਰਦੇ ਆ ਕਿ ਜਿਹੜਾ ਸਭ ਤੋਂ ਪਹਿਲਾਂ ਸੁੱਟਣਾ ਉਹ ਸਭ ਤੋਂ ਉੱਪਰ ਰੱਖਿਆ ਹੋਊ, ਜਿਹੜਾ ਸਭ ਤੋਂ ਮਗਰੋਂ ਸੁੱਟਣਾ ਤੇ ਉਹ ਸਭ ਤੋਂ ਨੀਚੇ ਹੋਊਗਾ, ਤੇ ਥੱਲੇ ਤੋਂ ਲੈ ਕੇ ਇੱਕ ਉਹ ਤਰਤੀਬ ਹੁੰਦੀ ਹੈ, ਤਰਤੀਬ ਦੇ ਨਾਲ ਉਹ ਜਮ੍ਹਾਂ ਕੀਤੇ ਜਾਂਦੇ ਹੈ।
ਬਿਲਕੁਲ ਜੀ। ਉਹ ਉੱਪਰ ਹੋਊਗਾ, ਉਹ ਨੀਚੇ ਹੋਊਗਾ। ਤੇ
ਕੁਝ ਛੋਟੀਆਂ ਅਖਬਾਰਾਂ ਜਿਹੜੀਆਂ ਉਹ ਇੱਕ ਰਲ ਕੇ ਗੱਡੀ ਦਾ ਇੰਤਜ਼ਾਮ ਹੋ ਜਾਂਦਾ ਹੈ, ਉਹ ਗੱਡੀ ਵਾਲੇ ਉਹਨਾਂ ਦੇ ਪੇਪਰ ਚੱਕ ਲੈਂਦੇ ਆ ਤੇ ਉਹਨਾਂ ਸਾਰਿਆਂ ਤੋਂ ਇਕੱਠੇ ਕਰਕੇ ਪੈਸੇ ਉਹਨਾਂ ਨੂੰ ਦੇ ਦਿੰਦੇ ਆ।
ਬਿਲਕੁਲ ਬਿਲਕੁਲ।
ਸੋ ਜੇ ਆਪਾਂ ਅਮਲ ਦੇਖੀਏ, ਜਿਹੜੇ ਦੂਰ ਜਾਣ ਵਾਲੇ ਅਖਬਾਰ ਹੈ, ਜਿਵੇਂ ਗੰਗਾ ਨਗਰ ਜਾਣ ਵਾਲੇ ਅਖਬਾਰ ਹੈ, ਇਹਦਾ ਰਾਤ ਨੂੰ ਦਸ ਸਾਢੇ ਦਸ ਵਜੇ ਨੂੰ ਪ੍ਰਿੰਟ ਹੋ ਕੇ ਤੇ ਬੈਠ ਜਾਂਦੇ।
ਪੈ ਜਾਂਦਾ।
ਦੂਜੇ ਜਿਹੜੇ ਹੈਗੇ ਫਿਰ ਜਿਵੇਂ ਜਿਵੇਂ ਜਿਹੜੇ ਲੇਟੈਸਟ ਅੰਕ ਹੈਗੇ ਉਹ ਰਾਤ ਦੇ ਇੱਕ ਡੇਢ ਵਜੇ ਤੱਕ ਛਪਦੇ ਆ ਤੇ ਉਹ ਫਿਰ ਉਸ ਤਰ੍ਹਾਂ ਨੇੜੇ ਨੇੜੇ ਹੋ ਜਾਂਦੇ, ਜਿਨ੍ਹਾਂ ਨੂੰ ਸਿਟੀ ਐਡੀਸ਼ਨ ਕਹਿੰਦੇ।
ਇੱਕ ਵਜੇ, ਠੀਕ ਹੈ ਜੀ। ਜੀ।
ਤਾਂ ਇਹ ਸਮਝ ਲਓ ਵੀ ਤੁਸੀਂ ਉਸੇ ਵੇਲੇ ਪੁਲਿਸ ਨੂੰ ਹੁਕਮ ਹੋ ਗਏ ਕਿ ਸਾਰੇ ਥਾਵਾਂ ਤੇ ਨਾਕੇ ਲਾ ਲਓ, ਜਿੱਥੇ ਜਿੱਥੇ ਵੀ ਅਖਬਾਰਾਂ ਵਾਲੀਆਂ ਗੱਡੀਆਂ ਆਉਂਦੀਆਂ ਉਹਨਾਂ ਨੂੰ ਰੋਕ ਲਓ।
ਅੱਛਾ। ਜੀ।
ਤੇ ਜਿਵੇਂ ਜਿਵੇਂ ਗੱਡੀਆਂ ਅਖਬਾਰਾਂ ਵਾਲੀਆਂ ਉਹਨਾਂ ਨੂੰ ਰੋਕ ਦਿੱਤਾ ਗਿਆ, ਉਹ ਲੋਕ ਰੁਕਦੇ ਗਏ ਤੇ ਉਹਨੂੰ ਕਹਿੰਦੇ ਲਾਓ ਜੀ ਅਖਬਾਰ।
ਜੀ। ਜੀ।
ਕਿਤੇ ਤਾਂ ਉਹ ਆਪ ਲਾਉਣ ਲੱਗੇ ਵਿਚਾਰੇ, ਕਿਤੇ ਉਹਨਾਂ ਦੇ ਜਿਹੜੇ ਹੈਗੇ ਪੁਲਿਸ ਵਾਲੇ ਲਾਉਣ ਲੱਗੇ, ਔਰ ਉਹਨਾਂ ਨੂੰ ਕਿਹਾ ਕਿ ਆਪਣੇ ਮੋਬਾਈਲ ਫੋਨ ਬੰਦ ਕਰੋ।
ਜੀ। ਅੱਛਾ ਜੀ।
ਮੋਬਾਈਲ ਫੋਨ ਫੜ ਲਏ, ਮੋਬਾਈਲ ਫੋਨ ਬੰਦ ਕਰਨ ਲੱਗੇ, ਤਲਾਸ਼ੀ ਤਲੂਸ਼ੀ ਲਈ। ਅਖੀਰ ਜਿਹੜੇ ਹੈਗੇ ਦਸ ਵਜੇ ਗਿਆਰਾਂ ਵਜੇ ਤੱਕ ਲੋਕਾਂ ਦੇ ਘਰਾਂ 'ਚ ਅਖਬਾਰ ਦੁਬਾਰਾ ਉਦੋਂ ਪਹੁੰਚੇ ਜਦੋਂ ਸਾਰੇ ਪੰਜਾਬ 'ਚ ਰੌਲਾ ਪੈ ਗਿਆ ਵੀ ਅੱਜ ਅਖਬਾਰਾਂ ਦੀ ਗੱਲ।
ਹਾਂ।
ਉਹਦਾ ਹੁਣ ਕਾਰਨ ਕੀ ਹੈ?
ਕਾਰਨ ਕੀ ਹੈ? ਕਾਰਨ ਕੀ ਹੈ?
ਕਾਰਨ ਹੈ ਕਿ ਦੋ ਵੱਡੀਆਂ ਖਬਰਾਂ ਜਿਹੜੀਆਂ ਚਰਚਾ ਦੇ ਵਿੱਚ ਹੈ।
ਅੱਛਾ ਜੀ। ਜੀ।
ਇੱਕ ਖਬਰ ਤਾਂ ਇਹ ਹੈ ਕਿ ਸੁਪਰੀਮੋ ਸਾਹਿਬ ਗਏ ਸੀ ਗੁਜਰਾਤ ਦੇ ਵਿੱਚ, ਸਾਡੇ ਮੁੱਖ ਮੰਤਰੀ ਸਾਹਿਬ ਵੀ ਗਏ ਸੀ।
ਹਾਂਜੀ, ਠੀਕ ਹੈ ਜੀ।
ਉੱਥੇ ਜਾ ਕੇ ਸੁਪਰੀਮੋ ਸਾਹਿਬ ਨੇ ਜਿਹੜਾ ਭਾਸ਼ਣ ਕੀਤਾ, ਉਹਨਾਂ ਨੇ ਕਿਹਾ ਵੀ ਆਹ ਵੇਖੋ ਭਗਵੰਤਾ ਭਗਵੰਤ ਮਾਨ ਆਇਆ ਮੇਰੇ ਨਾਲ, ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆ ਗਏ ਬੜੇ ਭਾਰੀ, ਹੜ੍ਹਾਂ ਨੇ ਬੜਾ ਨੁਕਸਾਨ ਕਰਤਾ ਤੇ ਹੜ੍ਹਾਂ ਨੂੰ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਲੋਕ ਆ ਉਹਨਾਂ ਨੂੰ ਮੁਆਵਜ਼ਾ ਦਿੱਤਾ।
ਨਾਲ। ਹਾਂ ਜੀ। ਜੀ।
ਭਗਵੰਤ ਸਿੰਘ ਮਾਨ ਨੇ ਪ੍ਰਤੀ ਏਕੜ ਪੰਜਾਹ ਹਜ਼ਾਰ ਰੁਪਈਆ, ਪ੍ਰਤੀ ਹੈਕਟਰ, ਏਕੜ ਨਹੀਂ, ਪੰਜਾਹ ਹਜ਼ਾਰ ਰੁਪਈਆ ਪ੍ਰਤੀ ਹੈਕਟਰ ਜਿਹੜਾ ਹੈਗਾ ਉਹ ਪੈਸੇ ਪੇਮੈਂਟ ਕਰਤੇ।
ਪੇਮੈਂਟ ਪਾਤੀ ਖਾਤਿਆਂ 'ਚ।
ਜੀ ਜੀ ਇਹ ਖਬਰ ਜਿਹੜੀ ਹੈ ਜਦੋਂ ਹੁਣ ਪੰਜਾਬ ਚ ਆਉਂਦੀ ਹੈ, ਪੰਜਾਬ ਦੇ ਵਿੱਚ ਤੁਸੀਂ ਅਸੀਂ ਸਾਰੇ ਜਾਣਦੇ ਹੜ੍ਹਾਂ ਵਾਲਿਆਂ ਦੀ ਹਾਲਤ ਕੀ ਹੈ।
ਜੀ। ਚੱਲ ਇਹ ਬਿਲਕੁਲ
ਕੁਝ ਪੈਸੇ ਦਿੱਤੇ ਹੈ ਉਹ ਜਿੱਥੇ ਪਸ਼ੂਆਂ ਦਾ ਨੁਕਸਾਨ ਹੋਇਆ, ਜਿੱਥੇ ਜਾਨੀ ਨੁਕਸਾਨ ਹੋਇਆ ਜਾਂ ਕਿਤੇ ਘਰ ਦਾ ਨੁਕਸਾਨ ਹੋਇਆ, ਤੇ ਅਜੇ ਤੱਕ ਜਿਹੜਾ ਫਸਲਬਾੜੀ ਦਾ ਪੈਸਾ ਤਾਂ ਰਹਿੰਦਾ
ਜੀ। ਰਹਿੰਦਾ ਹੈ ਜੀ।
ਔਰ ਉਹਨੂੰ ਅਗਲੀ ਇਹਦੇ ਵਿੱਚ ਚੁਸਤੀ ਦੇਖੋ, ਇਹ ਨਹੀਂ ਕਿਹਾ ਕਿ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਦੇਣ ਦਾ ਐਲਾਨ ਕੀਤਾ ਹੈ।
ਐਲਾਨ ਕੀਤਾ ਹੈ।
ਵੀਹ ਹਜ਼ਾਰ ਪ੍ਰਤੀ ਏਕੜ ਥੋੜਾ ਹੈ ਕਿਉਂਕਿ
ਨੁਕਸਾਨ ਬਹੁਤ ਜ਼ਿਆਦਾ ਜੀ।
ਵਧਾਉਣੀ ਹੈ, ਮੱਧ ਵਧਾਉਣੀ ਹੈ, ਪ੍ਰਤੀ ਹੈਕਟਰ ਕਹਿਤਾ, ਹੈਕਟਰ ਦੇ ਵਿੱਚ ਹੁੰਦੇ ਢਾਈ ਕਿੱਲੇ, ਰੁਪਈਏ ਉਹ ਨਹੀਂ ਹੈ, ਪਰ ਕਲਾਕਾਰੀ ਜਿਹੜੀ, ਕਿਉਂਕਿ ਹਿਸਾਬ ਕਿਤਾਬ ਹੈ ਨਾ ਬਾਬੂ ਜੀ ਵਾਲੀ ਕਲਾਕਾਰੀ, ਉਹ ਹਿਸਾਬ ਕਿਤਾਬ ਦੇ ਨਾਲ ਇੱਕ ਤਾਂ ਖਬਰ ਇਹ ਲੱਗੀ।
ਬਿਲਕੁਲ ਬਿਲਕੁਲ। ਬਿਲਕੁਲ ਜੀ। ਢਾਈ ਕਿੱਲੇ ਉਹ ਨਹੀਂ ਹੈ। ਬਾਬੂ ਜੀ ਅੱਬਾ, ਬਿਲਕੁਲ ਜੀ।
ਇਹ ਖਬਰ ਹੁਣ ਕਿਉਂਕਿ ਅੱਜ ਕੱਲ੍ਹ ਦੁਨੀਆ ਬਹੁਤ ਛੋਟੀ ਹੈ, ਜੋ ਕੁਛ ਉਹਨਾਂ ਨੇ ਗੁਜਰਾਤ ਤੇ ਕਿਹਾ ਸੋਸ਼ਲ ਮੀਡੀਆ ਤਾਂ ਆਉਣ ਲੱਗ ਗਿਆ, ਪਰ ਸੋਸ਼ਲ ਮੀਡੀਆ ਦੀ ਗੱਲ ਥੋੜਾ ਸਮਾਂ ਰਹਿੰਦੀ ਹੈ, ਲੋਕ ਭੁੱਲ ਜਾਂਦੇ ਆ।
ਦੁਨੀਆ ਹਾਂਜੀ ਸੋਸ਼ਲ ਮੀਡੀਆ ਜੀ। ਸਮਾਂ
ਅਖਬਾਰ ਦੇ ਵਿੱਚ ਜਿਹੜੀ ਖਬਰ ਆਉਂਦੀ ਹੈ ਨਾ, ਅਗਲੇ ਨਿਸ਼ਾਨੀਆਂ ਲਾ ਕੇ ਰੱਖ ਲੈਂਦੇ, ਠੀਕ ਹੈ ਨਾ, ਉਹ ਰੱਖ ਲੈਂਦੇ ਤੇ ਉਹਦੇ ਵਿੱਚੋਂ ਫਿਰ ਉਹ ਹਵਾਲੇ ਵੀ ਦਿੰਦੇ ਆ।
ਰੱਖ ਲੈਂਦੇ, ਸਾਂਭ ਲੈਂਦੇ ਆ। ਬਿਲਕੁਲ ਜੀ।
ਜਿਹੜੇ ਚਿਰ ਸਥਾਈ ਤੁਸੀਂ ਖਬਰ ਕਿਸੇ ਨੂੰ ਪੜ੍ਹਨਾ ਤਾਂ ਤੁਹਾਨੂੰ ਅਖਬਾਰ ਚੋਂ ਮਿਲੂਗੀ, ਅਖਬਾਰ ਦੇ ਵਿੱਚ ਐਡੀਟੋਰੀਅਲ ਵੀ ਹੁੰਦੇ ਸਾਰਾ ਕੁਝ।
ਅਖਬਾਰ, ਬਿਲਕੁਲ ਬਿਲਕੁਲ ਬਿਲਕੁਲ।
ਇਹ ਮੰਨਿਆ ਜਾਂਦਾ ਵੀ ਇੱਕ ਤਾਂ ਸ਼ਾਇਦ ਇਹ ਸੋਚਿਆ ਹੋਵੇ ਵੀ ਇਹ ਖਬਰ ਲੋਕਾਂ ਤੱਕ ਨਾ ਪਹੁੰਚੇ ਥਰੂ ਪ੍ਰਿੰਟ ਮੀਡੀਆ, ਤਾਂ ਪ੍ਰਿੰਟ ਮੀਡੀਆ ਇੱਕ ਐਵੀਡੈਂਸ ਬਣ ਜਾਂਦੀ ਹੈ।
ਪਹੁੰਚੇ ਪ੍ਰਿੰਟ ਮੀਡੀਆ।
ਦੂਜੀ ਇੱਕ ਖਬਰ ਜਿਹੜੀ ਹੈਗੀ ਸੀ ਉਹ ਚੰਡੀਗੜ੍ਹ ਨਾਲ ਸੰਬੰਧਿਤ ਹੈ।
ਅੱਛਾ ਜੀ, ਉਹ ਵੀ ਦੱਸੋ
ਸਵਾਤੀ ਮਾਲੀਵਾਲ ਇਹਨਾਂ ਦੀ ਬਹੁਤ ਕਰੀਬੀ ਸਾਥਣ ਹੁੰਦੀ ਸੀ, ਉਹ ਜਦੋਂ ਇਹਨਾਂ ਦੀ ਐਨਜੀਓ ਹੁੰਦੀ ਸੀ ਉਦੋਂ ਤੋਂ ਕੰਮ ਕਰਦੀ ਹੈ।
ਜੀ। ਨਾਲ ਇਹਨਾਂ ਦੇ।
ਸਵਾਤੀ ਮਾਲੀਵਾਲ ਦਿੱਲੀ ਦੀ ਵੂਮਨ ਕਮਿਸ਼ਨ ਦੀ ਚੇਅਰਪਰਸਨ ਵੀ ਰਹੀ ਹੈ, ਫਿਰ ਉਹਨੂੰ ਉੱਥੋਂ ਰਾਜ ਸਭਾ ਦੀ ਮੈਂਬਰ ਵੀ ਬਣਾਇਆ ਗਿਆ, ਉਹ ਰਾਜ ਸਭਾ ਦੀ ਮੈਂਬਰ ਵੀ ਬਣ ਗਈ।
ਜੀ।
ਔਰ ਸਵਾਤੀ ਮਾਲੀਵਾਲ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਆਮ ਆਦਮੀ ਪਾਰਟੀ 'ਚ।
ਜੀ।
ਪਰ ਫਿਰ ਜਦੋਂ ਇੱਕ ਸਮਾਂ ਆਇਆ ਤੇ ਉਦੋਂ ਕਹਿੰਦੇ ਵੀ ਸਵਾਤੀ ਮਾਲੀਵਾਲ ਤੇ ਇਹ ਪ੍ਰੈਸ਼ਰ ਬਿਲਡ ਕੀਤਾ ਗਿਆ ਕਿ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਰਾਜ ਸਭਾ ਤੋਂ।
ਅਸਤੀਫਾ
ਉਹਨੇ ਕਿਹਾ ਵੀ ਕੀ ਗੱਲ? ਉਹਨੇ ਕਿਹਾ ਮੈਂ ਗੱਲ ਕਰਾਂ।
ਜੀ।
ਉਹ ਗੱਲ ਕਰਨ ਵਾਸਤੇ ਜਿਹੜੀ ਕੇਜਰੀਵਾਲ ਸਾਹਿਬ ਦੀ ਸਰਕਾਰੀ ਰਿਹਾਇਸ਼ ਹੈ, ਕੋਠੀ ਹੈ, ਉੱਥੇ ਚਲੇ ਗਏ।
ਜੀ ਜੀ।
ਉੱਥੇ ਜਾ ਕੇ ਗੱਲਬਾਤ ਹੋਈ, ਉੱਥੇ ਜਿਹੜੇ ਹੈ ਬਿਭਵ ਕੁਮਾਰ ਇਹਨਾਂ ਦਾ ਪੀਏ ਹੁੰਦਾ, ਉਹ ਵੀ ਪੁਰਾਣਾ ਇਹਨਾਂ ਦੇ ਨਾਲ ਹੀ ਸੀ ਐਨਜੀਓ 'ਚ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਕੋਈ ਗੱਲਬਾਤ ਹੋਈ ਤੇ ਉਹਨੇ ਕਹਿੰਦੇ ਜੀ ਕੁਟਾਪਾ ਚਾੜਤਾ ਨੂੰ ਕੁੜੀ ਨੂੰ।
ਅੱਛਾ ਜੀ।
ਜਦੋਂ ਕੁਟਾਪਾ ਚਾੜਤਾ ਉਹ ਬਾਹਰ ਨਿਕਲੀ, ਉਹਨੇ ਪੁਲਿਸ ਨੂੰ ਫੋਨ ਕਰਤਾ ਕੰਟਰੋਲ ਰੂਮ ਤੇ, ਪੁਲਿਸ ਆ ਗਈ, ਚਲੋ ਆ ਕੇ ਉਹ ਜਾ ਕੇ ਐਡਮਿਟ ਹੋ ਗਈ ਹਸਪੀਟਲ ਦੇ, ਫਿਰ ਉਹਦੇ ਬਿਆਨ ਬੋਲੇ ਤੇ ਫਿਰ ਪਰਚਾ ਦਰਜ ਹੋਇਆ ਬਿਭਵ ਕੁਮਾਰ ਤੇ, ਜਿਹੜਾ ਉਹਨਾਂ ਦਾ ਪੀਏ ਹੁੰਦਾ ਸੀ।
ਜੀ। ਅੱਛਾ ਜੀ। ਠੀਕ
ਪਰਚਾ ਦਰਜ ਹੋਇਆ ਤੇ ਉਹਦੀ ਗ੍ਰਿਫਤਾਰੀ ਹੋਈ, ਉਹਦੀ ਜ਼ਮਾਨਤ ਸੁਪਰੀਮ ਕੋਰਟ ਤੱਕ ਗਈ ਹੈ, ਉੱਥੋਂ ਹੋਈ ਹੈ।
ਠੀਕ ਹੈ ਜੀ।
ਔਰ ਉਹਦੇ ਤੋਂ ਇਹ ਪਾਬੰਦੀ ਲਾਤੀ ਸੀ ਕਿ ਤੂੰ ਇਸ ਇਲਾਕੇ ਦੇ ਵਿੱਚ ਨਹੀਂ ਆਏਗਾ।
ਨਹੀਂ ਆਏਗਾ।
ਉਹ ਤੋਂ ਬਾਅਦ ਉਹ ਬੰਦਾ ਫਿਰ ਇੱਥੇ ਦਿੱਲੀ ਵਾਲਿਆਂ ਨੇ, ਜੋ ਦਿੱਲੀ ਹਾਰ ਗਏ ਨਾ, ਉਹ ਦਿੱਲੀ ਵਾਲਿਆਂ ਨੇ ਫਿਰ ਉਹਨੂੰ ਜਿਹੜੇ ਪੰਜਾਬ ਇੱਕ ਉਹਨਾਂ ਨੇ ਟੀਮ ਭੇਜੀ ਹੋਈ ਹੈ, ਉਸ ਟੀਮ ਦੇ ਵਿੱਚ ਉਹ ਬਿਭਵ ਕੁਮਾਰ ਵੀ ਹੈ।
ਜੀ,
ਕਿਹਾ ਜਾਂਦਾ, ਅਸੀਂ ਪੁਸ਼ਟੀ ਨਹੀਂ ਕਰਦੇ, ਕਿ ਉਹ ਭਗਵੰਤ ਮਾਨ ਜੀ ਦੇ ਆਫਿਸ ਦਾ ਸਾਰਾ ਕੰਮ ਉਹ ਦੇਖਦਾ, ਉਹ ਸਾਰਾ ਕੁਛ ਹੈ।
ਉਹ ਦੇਖਦਾ ਹੈ
ਉਹ ਇਹ ਇੱਕ ਸੀ। ਤਾਂ ਸਵਾਤੀ ਮਾਲੀਵਾਲ ਨੇ ਇੱਕ ਟਵੀਟ ਕਰਤਾ, ਉਹਨੇ ਕਿਹਾ ਵੀ ਕੇਜਰੀਵਾਲ ਸਾਹਿਬ ਕਿਉਂਕਿ ਦਿੱਲੀ ਤੋਂ ਵਿਹਲੇ ਹੋ ਗਏ ਤੇ ਪੰਜਾਬ ਦੇ ਵਿੱਚ ਇਹਨਾਂ ਲਈ ਇੱਕ ਹੋਰ ਸ਼ੀਸ਼ ਮਹਿਲ ਬਣ ਗਿਆ।
ਜੀ। ਹਾਂਜੀ, ਬਿਲਕੁਲ ਜੀ, ਰੌਲਾ ਪਿਆ ਹੋਇਆ
ਉਹਨੇ ਇੱਕ ਜਿਹੜੀ ਹੈਗੀ ਆ ਗੂਗਲ ਦੇ ਰਾਹੀਂ ਜਿਹੜੀ ਉਹ ਫੋਟੋ ਹੁੰਦੀ ਉਹ ਵੀ ਜਾਰੀ ਕਰਤੀ। ਨਾਲ ਉਹਨੇ ਗੱਲ ਕੀਤੀ ਕਿ ਦੋ ਏਕੜ ਦਾ ਜਿਹੜਾ ਹੈਗਾ ਉਹ ਸ਼ੀਸ਼ ਮਹਿਲ ਹੈ।
ਜੀ।
ਦੋ ਏਕੜ ਵਾਲੀ ਗੱਲ ਹੀ ਹੈ ਨਹੀਂ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਹੜੇ ਪਲਾਟ ਹੈ ਉਹ ਇੱਕ ਇੱਕ ਏਕੜ ਵਾਲੇ ਹੈ, ਮਤਲਬ ਜਿਹੜੇ ਮਿਨਿਸਟਰੀਅਲ ਹੈਗੇ।
ਜੀ।
ਉਹਨੇ ਕਿਹਾ ਨਾਲ ਦੀ ਨਾਲ ਵੀ ਇਹੀ ਜੀ ਕੋਈ ਗੱਲ ਨਹੀਂ। ਫਿਰ ਉਹਨੇ ਪਾਤੀ ਇੱਕ ਮਤਲਬ ਜਿਹੜੀ ਹੈਗੀ ਹੈ ਨੰਬਰ ਪਾਤਾ ਕਿ ਕੇਜਰੀਵਾਲ ਪੰਜਾਹ ਨੰਬਰ ਕੋਠੀ ਦੇ ਵਿੱਚ ਰਹਿਣ ਵਾਲੀ ਗੱਲ।
ਰਹਿਣ ਵਾਲੀ।
ਤੇ ਇਹਦੇ ਤੇ ਇਹ ਵੀ ਗੱਲ ਆ ਕਿ ਕੇਜਰੀਵਾਲ ਸਰਕਾਰੀ ਕੋਠੀ ਦੇ ਵਿੱਚ ਕਿਵੇਂ ਰਹਿੰਦਾ, ਰੌਲਾ ਇਹ ਪੈ ਗਿਆ।
ਕਿਵੇਂ ਰਹਿੰਦਾ?
ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਫਿਰ ਆ ਗਏ ਮੀਡੀਆ ਆਪਣੇ ਆਪਣੀ ਰੰਗ 'ਚ। ਉਹਨਾਂ ਨੇ ਆ ਕੇ ਇੱਕ ਵੀਡੀਓ ਬਣਾਤੀ।
ਵੀਡੀਓ ਬਣਾ ਕੇ ਪਾਤੀ।
ਉਹਨਾਂ ਨੇ ਕਿਹਾ ਕਿ ਮੇਰੇ ਕੋਲ ਜਿਹੜਾ ਮੁੱਖ ਮੰਤਰੀ ਵਾਲਾ ਘਰ ਹੈ ਛਿਆਲੀ ਨੰਬਰ, ਉੱਥੇ ਮੇਰੀ ਰਿਹਾਇਸ਼ ਹੈ, ਪੰਤਾਲੀ ਨੰਬਰ ਪੰਤਾਲੀ ਨੰਬਰ ਮੇਰੀ ਰਿਹਾਇਸ਼ ਹੈ।
ਬਿਲਕੁਲ ਜੀ।
ਨਾਲ ਜਿਹੜਾ ਪੰਜਾਹ ਨੰਬਰ ਆ ਉਹ ਵੀ ਸੀਐਮ ਪੂਲ ਦੀ ਕੋਠੀ ਹੈ, ਉਹ ਮੇਰਾ ਜਿਹੜਾ ਹੈਗਾ ਆਫਿਸ ਕਮ ਗੈਸਟ ਹਾਊਸ ਹੈ।
ਜੀ ਜੀ।
ਮੇਰੇ ਗੈਸਟ ਜਿਹੜੇ ਆਉਂਦੇ ਆ ਉਹ ਸਾਰੇ ਉੱਥੇ ਆ ਕੇ ਠਹਿਰਦੇ ਆ।
ਉੱਥੇ ਰਹਿ ਠਹਿਰਦੇ ਆ
ਲੇਕਿਨ ਚੰਡੀਗੜ੍ਹ ਦਾ ਮੀਡੀਆ ਜਾਣਦਾ, ਵੱਡੇ ਅਖਬਾਰਾਂ ਵਾਲਿਆਂ ਨੇ ਕੱਲ੍ਹ ਬੀਬੀ ਹੈ ਆਪਣੀ ਇੰਡੀਅਨ ਐਕਸਪ੍ਰੈਸ ਵਾਲੀ, ਮੇਰੇ ਦਿਮਾਗ ਚੋਂ ਨਾਂ ਨਿਕਲ ਗਿਆ ਅੱਜ ਵੀ ਯਾਦ, ਉਹਨੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਕੱਲ੍ਹ ਸਾਰੀਆਂ ਕੋਠੀਆਂ ਕਿ ਕੱਲਾ ਜਿਹੜੇ ਭਗਵਾਨ ਇਹਨਾਂ ਨੂੰ ਛੱਡੋ, ਇਹਨਾਂ ਦੀ ਇਹਨਾਂ ਨੂੰ ਛੱਡੋ ਆਪਣੇ ਨੂੰ, ਕੇਜਰੀਵਾਲ ਸਾਹਿਬ ਨੂੰ ਪੰਜਾਹ ਨੰਬਰ ਨੂੰ, ਉਨਤਾਲੀ ਜਿਹੜਾ ਸੈਕਟਰ ਉਨਤਾਲੀ ਦੇ ਵਿੱਚ ਜਿਹੜੀਆਂ ਮਿਨਿਸਟਰੀਅਲ ਕੋਠੀਆਂ ਹੈ, ਉਹਨਾਂ ਕੋਠੀਆਂ 'ਚ ਵੀ ਦਿੱਲੀ ਵਾਲੇ ਆ ਕੇ ਠਹਿਰੇ ਹੋਏ।
ਜੀ। ਠੀਕ ਹੈ ਜੀ। ਪੰਤਾਲੀ ਨੰਬਰ ਨਹੀਂ, ਸਰਕਾਰੀ ਕੋਠੀਆਂ ਜੀ, ਸਾਰੀਆਂ ਰੁਕੀਆਂ ਹੋਈਆਂ
ਭਗਵੰਤ ਮਾਨ ਜੀ ਨੇ ਇੱਕ ਗੱਲ ਕਹਿਤੀ ਸੀ, ਕਹਿੰਦੇ ਦਿਖਾਓ ਜਿਹੜੀ ਉਹਦੀ ਅਲਾਟਮੈਂਟ ਹੋਈ ਹੈ ਕੇਜਰੀਵਾਲ ਨੂੰ ਕੋਠੀ, ਉਹ ਉਨਤਾਲੀ ਵਾਲੀਆਂ ਵੀ ਕੋਠੀਆਂ ਦੀ ਅਲਾਟਮੈਂਟ ਨਹੀਂ ਹੋਈ, ਲੇਕਿਨ ਉਹ ਅਲਾਟਮੈਂਟ ਕਿਸੇ ਦੇ ਹੋਰ ਦੇ ਨਾਂ ਤੇ ਰਹਿੰਦੇ ਦਿੱਲੀ ਵਾਲੇ, ਹਾਂ ਇਹਨਾਂ ਦਾ ਹੀ।
ਹੈਂ। ਹੂੰ ਹੂੰ ਠੀਕ ਹੈ ਜੀ। ਇਹਨਾਂ ਦਾ ਹੀ ਹੈ ਸਾਰਾ ਕੁਝ ਜੀ,
ਹੁਣ ਸਵਾਲ ਇਹ ਪੈਦਾ ਹੁੰਦਾ ਜਦੋਂ ਭਗਵੰਤ ਮਾਨ ਜੀ ਕਹਿੰਦੇ ਦਿਖਾਓ ਉਹਦੀ ਤੁਸੀਂ ਅਲਾਟਮੈਂਟ, ਹਾਂ ਅਲਾਟਮੈਂਟ ਦਾ ਤਾਂ ਉਹਨਾਂ ਨੂੰ ਵੀ ਪਤਾ ਵੀ ਅਲਾਟਮੈਂਟ ਨਹੀਂ ਦਿਖਾਈ, ਹੁਣ ਅਲਾਟਮੈਂਟ ਉਹਨਾਂ ਨੇ ਕਿਵੇਂ ਦਿਖਾਈ?
ਪ੍ਰੂਫ ਭਾਲਦਾ ਹੈ ਜੀ।
ਉਹਨਾਂ ਨੇ ਬੀਬੀ ਨੇ ਜਿਹੜੀ ਹੈਗੀ ਹੈ ਐਕਸਪ੍ਰੈਸ ਦੀ ਪੱਤਰਕਾਰ, ਉਹਨੇ ਨਾਲ ਦੀ ਨਾਲ ਹੀ ਚੱਕ ਕੇ ਜਿਹੜੀ ਹੈਗੀ ਹੈ ਉੱਥੋਂ ਦੀਆਂ ਇਨਫੋਰਮੇਸ਼ਨ ਦਿੱਤੀ, ਕਿੰਨੀਆਂ ਕਾਰਾਂ ਆਉਂਦੀਆਂ, ਕਿੰਨੇ ਅਫਸਰ ਆਉਂਦੇ ਆ ਪੰਜਾਹ ਨੰਬਰ ਦੇ ਵਿੱਚ ਜਾਂ ਕਿੰਨੇ ਦੂਜੇ ਤੇ, ਉਹ ਅਫਸਰ ਆ ਕੇ ਹਦਾਇਤਾਂ ਲੈਂਦੇ।
ਜੀ, ਅੱਛਾ ਜੀ। ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਲੇਕਿਨ ਅਫਸਰਾਂ ਨੂੰ ਹਦਾਇਤਾਂ ਜੇ ਦਿੰਦੇ ਅਕਾਊਂਟ ਦੇ ਕੇਜਰੀਵਾਲ ਸਾਹਿਬ। ਮੇਰੀ ਸਮਝ ਮੁਤਾਬਕ ਇਹ ਭਗਵੰਤ ਮਾਨ ਹੋਰਾਂ ਨੇ ਜਿਹੜੀ ਓਥ ਲਈ ਹੈ, ਓਥ ਦੀ ਇਹ ਘੋਰ ਉਲੰਘਣਾ ਹੈ, ਕਿਉਂਕਿ ਓਥ ਲੈਣ ਵੇਲੇ ਕਿਹਾ ਜਾਂਦਾ ਕਿ ਮੈਂ ਸਰਕਾਰੀ ਭੇਦ ਗੁਪਤ ਰੱਖੂੰਗਾ, ਤੇ ਜੇ ਸਰਕਾਰੀ ਫਾਈਲਾਂ ਤੁਹਾਡੇ ਪ੍ਰਾਈਵੇਟ ਬੰਦਿਆਂ ਕੋਲ ਜਾਣ ਲੱਗ ਗਿਆ।
ਬਹੁਤ ਵਧੀਆ ਜੀ, ਉਲੰਘਣਾ ਹੈ, ਗੁਪਤ ਰੱਖੂੰਗਾ। ਬਿਲਕੁਲ ਜੀ। ਜਾਂ
ਸ਼ੁਰੂ ਦੇ ਵਿੱਚ ਵੀ ਇਹਨਾਂ ਨੇ ਮੰਤਰੀ ਮੰਡਲ ਦੇ ਵਿੱਚੋਂ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਸੀ, ਜਦੋਂ ਕਿਹਾ ਸੀ ਕਿ ਨੌਲੇਜ ਸ਼ੇਅਰਿੰਗ ਵਾਸਤੇ ਸਾਡੇ ਜਿਹੜੇ ਹੈਗੇ ਅਫਸਰ ਉਹ ਦਿੱਲੀ ਜਾ ਸਕਦੇ ਆ, ਫਾਈਲਾਂ ਵੀ ਦਿੱਲੀ ਜਾਣਗੀਆਂ।
ਨਾਲ ਲੈ ਕੇ ਜਾਣਗੇ। ਤੇ ਨੌਲੇਜ ਸ਼ੇਅਰਿੰਗ ਜਿਹੜੀ ਹੈਗੀ ਹੈ, ਸਾਡੇ ਤਾਂ ਜਾਂਦੀ ਸੀ ਉੱਥੇ, ਤੇ ਉੱਥੋਂ ਵਾਲੇ ਤਾਂ ਇੱਥੇ ਕਦੇ ਆਏ ਨਹੀਂ ਵੀ ਨੌਲੇਜ ਸ਼ੇਅਰਿੰਗ ਇੱਥੋਂ ਸਿੱਖ ਲਈਏ।
ਕਹਾਣੀ ਪਾਤੀ। ਬਿਲਕੁਲ ਬਿਲਕੁਲ ਬਿਲਕੁਲ
ਸੋ ਕੁੱਲ ਮਿਲਾ ਕੇ ਜਿਹੜੀ ਹੈਗੀ ਹੈ ਉਹ ਖਬਰ ਜਿਹੜੀ ਬੜੀ ਵੱਡੀ ਤੇ ਭਿਆਨਕ ਖਬਰ ਹੈ, ਕਿਉਂਕਿ ਫਿਰ ਆਪੋਜੀਸ਼ਨ ਵਾਲਿਆਂ ਨੇ ਵੀ ਚੱਕ ਲਿਆ ਵੀ ਇਹ ਕੀ ਹੈ।
ਜੀ, ਬਿਲਕੁਲ, ਉਹ ਤਾਂ ਨੈਚੁਰਲੀ ਹੈ ਜੀ, ਬਣਦਾ ਹੈ।
ਹੁਣ ਲੋਕ ਇਹ ਮੰਨਦੇ ਆ ਕਿ ਇਹਨਾਂ ਨੂੰ ਅਖਬਾਰਾਂ ਵਾਲੀਆਂ ਜਿਹੜੀਆਂ ਗੱਡੀਆਂ ਰੋਕਣੀਆਂ ਰੋਕੀਆਂ ਸੀ, ਇਹਨਾਂ ਨੂੰ ਰੋਕਣ ਦਾ ਇੱਕ ਵੱਡਾ ਕਾਰਨ ਇਹ ਸੀ ਕਿ ਲੋਕਾਂ ਤੱਕ ਇਹ ਖਬਰ ਨਾ ਚਲੀ ਜਾਵੇ।
ਖਬਰ ਨਾ ਆ ਜਾਵੇ
ਪਰ ਇਹ ਫਿਰ ਇੱਥੇ ਮੈਂ ਕਹੂੰਗਾ ਕਿ ਇਹ ਭਗਵੰਤ ਮਾਨ ਜੀ ਦੀ ਸਰਕਾਰ ਜਾਂ ਸਰਕਾਰੀ ਅਫਸਰ ਜਿਹੜੇ ਕੁਝ ਕਰ ਰਹੇ ਆ, ਉਹ ਸਰਕਾਰ ਲਈ ਕੰਡੇ ਬੀਜੇ, ਕਿਉਂਕਿ ਅੱਜ ਇਹ ਉਹਨਾਂ ਨੂੰ ਲੱਗਦੀ ਹੈ ਸਾਡਾ ਰਾਜ ਭਾਗ ਹੈ, ਛੋਟੀ ਗੱਲ ਆ, ਸਾਲ ਬਾਅਦ ਜਦੋਂ ਚੋਣਾਂ ਆਉਣਗੀਆਂ ਇਹ ਸਾਰੇ ਮਾਮਲੇ ਉਹਨਾਂ ਚੋਣਾਂ ਦੇ ਵਿੱਚ ਉੱਠਣਗੇ, ਸਾਲ ਸਾਲ ਇਹ ਸਾਰੇ ਮਾਮਲੇ ਦੇ ਵਿੱਚ ਉੱਠਣਗੇ।
ਜੀ, ਬਿਲਕੁਲ ਜੀ। ਅਸਾਲ ਰਹਿ ਗਿਆ ਜੀ,
ਤੇ ਮੇਰੇ ਖਿਆਲ ਮੁਤਾਬਕ ਇਹਦਾ ਖਮਿਆਜਾ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਨੂੰ ਭੁਗਤਣਾ ਪਊਗਾ, ਕਿਉਂਕਿ ਦਿੱਲੀ ਵਾਲੇ ਤਾਂ ਜਿਵੇਂ ਦਿੱਲੀੋਂ ਆ ਗਏ ਤੇ ਉਹ ਜਿਵੇਂ ਫਿਰ ਚਲੇ ਜਾਣਗੇ।
ਭੁਗਤਣਾ ਪਊ। ਬਿਲਕੁਲ ਜੀ, ਬਿਲਕੁਲ, ਔਰ ਬਿਲਕੁਲ ਜੀ।
ਸੋ ਇਹ ਮੈਂ ਜਿਵੇਂ ਕਿ ਗੱਲ ਤੋਂ ਸ਼ੁਰੂ ਕੀਤੀ ਸੀ, ਮੇਰੀ ਇਹ ਸਮਝ ਹੈ ਕਿ ਇਹ ਜਿਹੜੀ ਹੈ ਉੱਨੀ ਸੌ ਪਝੱਤਰ ਵਾਲੀ ਜਿਹੜੀ ਐਮਰਜੈਂਸੀ ਲੱਗੀ ਸੀ ਉਹ ਐਲਾਨੀਆ ਐਮਰਜੈਂਸੀ ਸੀ, ਇਹ ਜਿਹੜੀ ਹੈਗੀ ਹੈ ਇਹ ਅਣ ਐਲਾਨੀ ਐਮਰਜੈਂਸੀ ਵਾਲੀ ਹਾਲਤ ਹੋਈ ਹੈ ਕੱਲ ਜੋ ਕੁਛ ਹੋਇਆ।
ਜੀ, ਹਾਲਾਂ ਨਹੀਂ ਐਮਰਜੈਂਸੀ ਸੀ ਜੋ ਹੋ ਰਿਹਾ
ਇਹਦੇ ਨਾਲ ਹੀ ਤੁਸੀਂ ਦੇਖੋ ਕਿ ਜਿਹੜੇ ਉੱਥੇ ਕੱਲ ਟੀਚਰ ਸੀ, ਟੀਚਰ ਕੱਲ ਜਾ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਤਰਨ ਤਾਰਨ ਜਿਹੜਾ ਇਲੈਕਸ਼ਨ ਦਫ਼ਤਰ ਹੈ ਉਹਦੇ ਘੇਰ ਲਿਆ, ਇੱਥੋਂ ਤੱਕ ਕਿ ਦੋ ਤਿੰਨ ਨਾਕੇ ਵੀ ਤੋੜ ਕੇ ਉਹ ਪਾਰ ਟੱਪਣ ਵਾਲੀ ਗੱਲ ਹੋ ਗਈ ਸੀ।
ਜੀ, ਘੇਰ ਲਿਆ, ਘੇਰ ਲਿਆ ਬਿਲਕੁਲ, ਤੋੜ ਕੇ ਪਾ ਜੀ
ਇੱਕ ਇਹਨਾਂ ਦਾ ਚੇਅਰਮੈਨ ਦਾ ਚੇਅਰਮੈਨ ਹੈ ਇਹਨਾਂ ਦਾ, ਬੜਾ ਪਾਵਰਫੁਲ ਬੰਦਾ ਹੈ, ਕਹਿੰਦੇ ਜਦੋਂ ਉਹ ਆਇਆ ਤੇ ਉਹਨੇ ਟੀਚਰਾਂ ਨੂੰ ਦੇਖਿਆ, ਉਹਨੇ ਅੰਦਰ ਵੜਨ ਦੀ ਤਾਂ ਜ਼ਰੂਰਤ ਕੀ ਕਰਨੀ ਸੀ, ਉਹ ਪਿਛਾਂਹ ਹੀ ਮੁੜ ਗਿਆ।
ਜੀ। ਫਿਰ ਆਮ ਵਾਪਸ ਹੋ ਗਈ ਗੱਡੀ ਉਹਦੀ
ਮਤਲਬ ਹੈ ਵੀ ਜਿਸ ਕਿਸਮ ਦੀ ਵਿਰੋਧਤਾ ਲੋਕਾਂ 'ਚ ਹੋ ਰਹੀ ਹੈ, ਤੁਸੀਂ ਮੈਂ ਕਿਹਾ ਸੀ ਕਿ ਇਹ ਜਿਹੜਾ ਹੈਗਾ ਡੈਮੋਕ੍ਰੇਸੀ ਦੇ ਉੱਤੇ ਹਮਲਾ ਹੈ, ਲੋਕਤੰਤਰ ਦੇ ਉੱਤੇ ਹਮਲਾ, ਕਿਉਂਕਿ ਮੀਡੀਆ ਲੋਕਤੰਤਰ ਦਾ ਚੌਥਾ ਥੰਮ ਹੈ।
ਬਿਲਕੁਲ। ਮੈਂ ਬਿਲਕੁਲ ਜੀ,
ਜੇ ਚੌਥੇ ਥੰਮ ਨੂੰ ਤੁਸੀਂ ਰੋਕੋਗੇ, ਮੈਂ ਐਮਰਜੈਂਸੀ ਦੀ ਗੱਲ ਕਰਦਾ, ਐਮਰਜੈਂਸੀ ਵੇਲੇ ਵੀ ਸਾਰੀਆਂ ਖਬਰਾਂ ਰੁਕੀਆਂ ਨਹੀਂ ਸੀ, ਉਦੋਂ ਵੀ ਵਿੰਗੇ ਟੇਢੇ ਢੰਗ ਨਾਲ ਕੋਈ ਨਾ ਕੋਈ ਖਬਰ ਲੱਗ ਜਾਂਦੀ ਸੀ।
ਯੂਕੇ ਜੀ, ਲੱਗ ਜਾਂਦੀ ਜੀ,
ਔਰ ਇੱਥੋਂ ਤੱਕ ਕਿ ਇੰਡੀਅਨ ਐਕਸਪ੍ਰੈਸ ਅਖਬਾਰ ਦਾ ਜਿਹੜਾ ਦਿੱਲੀ ਵਾਲਾ ਦਫ਼ਤਰ ਸੀ, ਉਹਦੀ ਬਿਜਲੀ ਵੀ ਕੱਟਤੀ ਸੀ, ਇਹਦੇ ਬਾਵਜੂਦ ਉਹ ਅਖਬਾਰ ਛਪਦਾ ਸੀ।
ਬਿਜਲੀ ਵੀ ਕੱਟਤੀ ਸੀ ਇਹਨਾਂ ਨੇ,
ਕਾਹਦੇ ਨਾਲ? ਟਰੈਕਟਰ ਨਾਲ ਜਨਰੇਟਰ ਚਲਾ ਰਿਹਾ ਸੀ, ਜਨਰੇਟਰ ਚਲਾ ਕੇ ਬਿਜਲੀ ਪੈਦਾ ਕਰਕੇ ਉਹਨਾਂ ਨੇ ਅਖਬਾਰ ਛਾਪ ਲਈ ਸੀ।
ਜਨਰੇਟਰ ਚਲਾਇਆ,
ਸੋ ਮੇਰੇ ਖਿਆਲ ਮੁਤਾਬਕ ਇਹ ਜਿਹੜੀ ਕੱਲ ਗਲਤੀ ਕੀਤੀ ਹੈ, ਗਲਤੀ ਨਹੀਂ, ਬੜਾ ਵੱਡਾ ਗਲਤ ਹੈ।
ਬਹੁਤ ਬਹੁਤ ਗਲਤ ਕੀਤਾ ਜੀ।
ਔਰ ਇਸ ਗਲਤੀ ਦਾ ਅਹਿਸਾਸ ਉਦੋਂ ਹੋਊਗਾ ਜਦੋਂ ਇਹ ਗੱਲ ਆ ਗਈ ਕਿ ਅਬ ਪਛਤਾਏ ਹੋਤ ਕਿਆ ਜਬ ਚਿੜੀਆਂ ਚੁਗ ਗਈ ਖੇਤ।
ਜਬ ਚਿੜੀਆ ਖੇਤ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ। ਇਹ ਸਨ ਬਖਤੌਰ ਸਿੰਘ ਢਿੱਲੋਂ ਜੀ, ਆਪਣੇ ਨਾਲ ਰੂਬਰੂ ਹੋਇਆ ਖਬਰਾਂ ਚੋਂ ਖਬਰ ਦੇ ਵਿੱਚ। ਮੈਨੂੰ ਤੇ ਢਿੱਲੋਂ ਬਖਤੌਰ ਢਿੱਲੋਂ ਨੂੰ ਦਿਓ ਇਜਾਜ਼ਤ। ਮੇਰੇ ਵੱਲੋਂ, ਪਰਮਿੰਦਰਜੀਤ ਸਿੰਘ ਵੱਲੋਂ ਸਾਰੇ ਹੀ ਫੇਸਬੁੱਕ ਪਰਿਵਾਰ ਨੂੰ, YouTube ਤੇ Instagram ਵੇਖਣ ਵਾਲਿਆਂ ਨੂੰ, ਸਰੋਤਿਆਂ ਨੂੰ ਫੇਰ ਅਪੀਲ ਹੈ ਵੀ ਸਾਡਾ ਜਿੰਨਾ ਵੱਧ ਤੋਂ ਵੱਧ ਸ਼ੇਅਰ ਕਰ ਸਕਦੇ ਹੋ, ਸਬਸਕ੍ਰਾਈਬ ਵੱਧ ਤੋਂ ਵੱਧ ਕਰਿਆ ਕਰੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।